ਜਗਜੀਤ ਓਏ, ਓ ਜਗਜੀਤ ਮੁੰਡਿਆ, ਓਏ, ਓਏ ਉੱਠ ਖੜ।
ਕੌਣ ਬਾਈ?
ਤੂੰ ਆਇਆ ਨਹੀਂ ਯਾਰ ਕੰਮ ਤੇ ਯਾਰ, ਹੁਣ ਪ੍ਰਧਾਨ
ਸੌਂ ਗਿਆ ਸੀ ਮੈਂ ਤਾਂ ਜੀ, ਸੌਂ ਗਿਆ ਸੀ।
ਚੱਲ ਚੱਲੀਏ ਫਿਰ ਕੰਮ ਤੇ ਕਰਨਾ ਹੁਣ ਆਪਾਂ ਨੇ।
ਚੱਲ ਚੱਲਦੇ ਆਂ, ਬਹਿ ਜਾਓ, ਮੈਂ ਪਰਨਾ ਬੰਨ੍ਹਣਾ।
ਬੰਨ੍ਹ ਲਾ। ਤੂੰ ਵੀ ਯਾਰ ਅੱਜ ਆਈ ਨਹੀਂ ਹੈਗਾ ਯਾਰ।
ਮੀਂਹ ਜਿਹਾ ਪੈ ਰਿਹਾ ਸੀ।
ਮੀਂਹ ਕਿੱਥੇ ਪੈ ਰਿਹਾ ਯਾਰ, ਮਾੜਾ ਮੋਟਾ ਹੈ ਇਹਦਾ ਬਸ। ਹੁਣ ਆਪਾਂ ਨੇ ਖੇਤ ਜਾਣਾ ਯਾਰ।
ਠੀਕ ਹੈ।
ਹਾਂ। ਰੋਟੀ ਪਾਣੀ ਖਾ ਲਿਆ?
ਖਾ ਲਿਆ ਸੀ।
ਠੀਕ। ਹੋਰ ਫਿਰ?
ਵਧੀਆ।
ਅੱਜ ਬਹੁਤ ਲੇਟ ਹੋ ਗਿਆ, ਠੀਕ ਨਹੀਂ ਹੈਗਾ।
ਕਹਿ ਤਾਂ ਰਿਹਾ ਤੈਨੂੰ, ਮੀਂਹ ਪੈ ਰਿਹਾ ਸੀ, ਮੈਂ ਸੁੱਤਾ ਪਿਆ ਸੀ।
ਠੀਕ। ਯਾਰ ਤੂੰ ਆਇਆ ਕਾਹਤੋਂ ਨਹੀਂ ਅੱਜ ਵੀ? ਉਹਨੇ ਫੋਨ ਕਰਦੇ ਪ੍ਰਧਾਨ ਨੇ ਮੈਨੂੰ ਯਾਰ।
ਮੀਂਹ ਪੈ ਰਿਹਾ ਸੀ ਕੁਛ।
ਮੀਂਹ ਤਾਂ ਹੁਣ ਪੈਣ ਲੱਗਿਆ, ਤੜਕੇ ਦਾ ਕੀ ਕਰਦੇ?
ਜਾਇਆ ਸੀ ਮੈਂ ਮੋਟਰ ਤੇ ਹੁਣ।
ਜਾਇਆ ਸੀ। ਪ੍ਰਧਾਨ ਨਹੀਂ ਮਿਲਿਆ ਤੈਨੂੰ ਉੱਥੇ ਖੇਤ ਗਿਆ?
ਨਾ, ਉਦੋਂ ਤਾਂ ਹੈ ਨਹੀਂ ਸੀ।
ਅੱਛਾ।
ਮੈਂ ਤਾਂ ਉਰਾਲੀ ਤੇ ਗਿਆ ਸੀ ਫਿਰ।
ਚੱਲੀਏ ਫਿਰ ਹੁਣ?
ਚੱਲਦੇ ਆਂ।
ਹਾਂ, ਠੀਕ ਹੈ। ਆ ਜਾ ਹੁਣ, ਚੱਲੀਏ ਫਿਰ।
ਜਗਜੀਤ।
ਜਗਜੀਤ ਆਇਆ ਤੂੰ। ਯਾਰ ਹੁਣ ਫਿਰ ਜਾਣਾ ਆਪਾਂ ਨੇ ਤੇ ਕੰਮ ਬਹੁਤ ਹੈ।
ਕੋਈ ਨਾ। ਕਿਹੜੇ ਖੇਤ ਜਾਣਾ?
ਆਪਾਂ ਇੱਧਰ ਜਾਣਾ, ਇੱਧਰ ਮੋਟਰ ਦੇ ਮੋੜ ਵਾਲੀ ਤੇ।
ਚਲੋ ਯਾਰ।
ਪਾਣੀ ਬਹੁਤ ਹੋ ਗਿਆ।
ਮੀਂਹ ਕਿੰਨਾ ਦਾ ਪਿਆ।
ਕਿੰਨਾ ਕਿੰਨਾ ਪਾਣੀ ਖੜਾ ਅੱਗੇ ਸੜਕ।
ਹਾਂ, ਟੁੱਟੀਆਂ ਪਈਆਂ ਨੇ ਸਾਰੀਆਂ।
ਪ੍ਰਧਾਨ ਪਤਾ ਨਹੀਂ ਇਹ ਮੋਟਰ ਤੇ ਦੂਈ ਤੇ ਆ ਉੱਧਰ। ਲੈ ਵੀ ਕਿੰਨਾ ਕਾਲੀ ਗਾਰਾ ਹੋਇਆ ਪਿਆ।
ਹਾਂ, ਮੀਂਹ ਕਰਕੇ।
ਹੋਰ ਬਾਈ ਵਧੀਆ?
ਵਧੀਆ, ਜੇ ਲੇਟ ਹੋ ਗਿਆ।
ਆ ਰਾਤ ਗਾਣਾ ਲਿਆ ਕਰੋ ਇਹਨੂੰ।
ਹੁਣ ਆਇਆ।
ਮੀਂਹ ਪੈ ਰਿਹਾ ਸੀ।
ਮੀਂਹ ਤਾਂ ਯਾਰ ਹੁਣ ਮੈਂ ਦੇਖ ਲੈ ਮੀਂਹ 'ਚ ਬੈਠਾ ਯਾਰ।
ਹਟ ਗਿਆ ਹੁਣ ਤਾਂ ਫਿਰ, ਤਾਂ ਆ ਗਏ ਸੀ।
ਐ ਨਾ ਕਰਿਆ ਕਰ ਯਾਰ। ਹੁਣ ਦੇਖ ਲਾ ਮੈਂ ਇੱਧਰ ਸਾਰੇ ਗੇੜਾ ਮਾਰ ਕੇ ਆਇਆ ਯਾਰ, ਪਾਣੀ ਪੂਣੀ ਉਹ ਕਰਕੇ ਤੋੜ ਕੇ ਉਹ ਪਰਲੇ ਜਾਰੇ ਤੇ। ਤੂੰ ਘਰੇ ਪਿਆ ਯਾਰ ਸੁੱਤਾ, ਐ ਨਾ ਕਰਿਆ ਕਰ ਯਾਰ।
ਠੀਕ ਆ।
ਹੋਰ?
ਹੁਣ ਕੀ ਕਰਨਾ?
ਹੈ ਬਸ ਹੁਣ ਤਾਂ ਕੀ ਆ, ਮੀਂਹ ਪੈ ਗਿਆ ਹੁਣ ਤਾਂ ਯਾਰ, ਤਾਂ ਲੋੜ ਨਹੀਂ ਪਾਣੀ ਪੂਣੀ। ਹਾਂ, ਲੈ ਗੇੜਾ ਮਾਰਿਆ ਮੜਾ ਜਾ ਕੇ ਇੱਧਰ ਦੀ ਲਵੇ ਲਵੇ ਦੇਖਿਆ ਮਾੜਾ ਮੋਟਾ।
ਉਹਨੂੰ ਨੀ ਫੋਨ ਫਾਨ ਕਰਿਆ ਪਿਆ।
ਇਹਨੂੰ ਮੈਂ ਕਿੱਥੇ ਲਵੇ ਫੋਨ ਕਿੱਥੇ ਪਰ ਨਹੀਂ ਦੀ ਫੋਨ ਤਾਂ
ਲਵਾਉਣਾ ਪਊ।
ਨੰਬਰ ਤਾਂ ਫੋਨ ਤਾਂ ਹੈਗਾ। ਅਜੇ ਉੱਧਰ ਦੀ ਬੂਟ
ਲਾ ਚੱਲੀਏ ਫਿਰ ਹੁਣ।
ਉਹ ਉੱਧਰ ਕੀ ਕਰਾਂਗੇ?
ਉਹਦੇ ਤੇ ਲੱਕੜ
ਇਹਨੂੰ ਭੇਜ ਦਾਂਗੇ ਜਾਵੇ। ਅਰੇ ਜਾ, ਠੀਕ ਹੈ।
ਕਾਲੇ ਤਾਂ ਸੈੱਟ ਆ।
ਇਧਰ ਦਾ ਪਾਣੀ ਪੂਰਾ ਯਾਰ।
ਹਾਂ, ਦੇਖ ਲਿਆ ਬਾਈ।
ਪਾਣੀ ਦਾ ਪੂਰਾ ਆ ਯਾਰ। ਆਪਣੇ ਘਾਹ ਯਾਰ ਆਉਣਾ ਤੂੰ ਆ ਗੁੱਟ ਦੀ ਮਾੜਾ ਮੋਟਾ ਪਾਣੀ ਘੱਟਾ। ਹੁਣ ਲਾਈਟ ਤਾਂ ਆਈ ਨਹੀਂ ਹੈ ਨਾ?
ਆਈ ਨਹੀਂ ਲਾਈਟ ਤਾਂ।
ਲਾਈਟ ਆਈ ਨਹੀਂ, ਚੱਲ ਫਿਰ ਉਹ ਕਰ ਦਾਂਗੇ। ਚਲ ਆ ਜਾ ਫਿਰ। ਹਾਂ ਯਾਰ, ਹਵਾ ਜੀ ਲੱਗਦੀ ਯਾਰ। ਹਾਂ ਭਈਆ।
ਟੁੱਟੀ ਦਾ ਬਾਈ।
ਕੁਰਸੀ ਨੂੰ ਹੁਣ ਤੈਨੂੰ ਨਵੀਂ ਨਾ ਕਿਤੇ ਲਿਆ ਦੀ, ਇਹੋ ਜਿਹੀ ਮਿਲਣਗੇ ਹੁਣ। ਸਰਕਾਰ ਹੁਣ ਦੇ ਤਾਂ ਰਹੀ ਨੀ ਕੁਰਸੀਆਂ। ਬਾਰਿਸ਼ ਤਾਂ ਵਧੀਆ ਪੈ ਗਈ ਯਾਰ।
ਵਧੀਆ ਪੈ ਗਈ।
ਵਧੀਆ, ਰੱਬ ਹੁਣ ਵਧੀਆ ਸੁਣੀ ਜਾਂਦਾ। ਗਰਮੀ ਬਹੁਤ ਹੁੰਦੀ ਹੈ। ਬਾਰਿਸ਼ ਤਾਂ ਚੱਲ ਪਾਣੀ ਦਾ ਉਹ ਹੋ ਗਿਆ। ਪਾਣੀ ਦਾ ਲੈਵਲ ਵੀ ਬਹੁਤ ਥੱਲੇ ਜਾਂਦਾ ਹੈਗਾ, ਫਰਕ ਤਾਂ ਪੈਂਦੀ ਆ ਮੀਂਹਾਂ ਨਾਲ।
ਬਚਾਓ।
ਆ ਜਾ ਕਰ ਯਾਰ ਟਾਈਮ ਤੇ, ਇੰਨਾ ਹੋ ਨਾ ਕਰਿਆ ਟਾਈਮ ਫਿਰ ਆਉਂਦਾ ਨਹੀਂ ਹੈਗਾ ਤੇ ਇਕੱਲੇ ਜਾਣੇ ਵੀ ਔਖਾ ਪੈ।
ਠੀਕ ਆ। ਗਿਆ ਸੀ ਮੈਂ ਊਂ ਤਾਂ ਤੜਕੇ ਮੋਟਰ ਤੇ।
ਨਾਲੇ ਓਏ ਗੱਲ ਕਰੀ ਹੋਊਗੀ ਤੇਰੇ ਵਾਸਤੇ ਯਾਰ, ਸਾਲ ਦਾ ਕਰਨਾ।
ਕਰ ਲਈ, ਕਰ ਲਈ ਸੀ ਗੱਲ ਊਂ ਤਾਂ ਮੈਨੇ।
ਗੱਲ ਤੇਰੇ ਨਾਲ ਗੱਲ ਕਰਨੀ ਪਊ ਯਾਰ, ਘਰੇ ਬਹਿ ਕੇ ਕਰਾਂਗੇ ਗੱਲ।
ਠੀਕ ਆ।
ਚੱਲ ਠੀਕ ਆ ਫਿਰ, ਐਂ ਕਰ।
ਹੂੰ।
ਚਾਹ ਚੂਹ ਪੀਣੀ ਆ ਤਾਂ ਪੀ ਆ, ਘਰੇ ਆਇਆ।
ਬਾਅਦ ਚ ਆ ਰਹੀ ਹੈ ਕਿਲੋੜੀ, ਚਾਹ ਤਾਂ ਮੈਂ ਪੀਂਦੇ ਹੀ ਨਹੀਂ।
ਚੱਲ ਫਿਰ ਕੱਖ ਕੁੱਖ ਪਾ ਦੀ ਡੰਗਰਾਂ ਨੂੰ ਫਿਰ ਹੋਰ ਕੀ ਕਰਨੀ ਪੈਂਦਾ।
ਠੀਕ ਹੈ।
ਚੱਲ ਫਿਰ ਆਇਆ ਚੱਲੀ ਘਰ ਨੂੰ ਚੱਲਦੇ ਹਾਂ।
ਹਥਿਆਰ ਤਾਂ ਚੱਕ ਲਓ ਤੁਹਾਡਾ।